ਸਤਿ ਸ਼੍ਰੀ ਅਕਾਲ ਦੋਸਤੋ, ਕਿਆ ਹਾਲ ਚਾਲ ਹੈ? ਮੈਂ ਤੁਹਾਡਾ ਆਪਣਾ mandeep Singh dumewal। ਜਿਵੇਂ ਕਿ ਹਰ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਆਪਣੇ 'ਚ ਦੱਸਿਆ ਬਈ ਅਸੀਂ ਸ਼ਹੀਦਾਂ ਦੀ ਧਰਤੀ ਫਤਿਹਗੜ੍ਹ ਸਾਹਿਬ ਆਏ ਹਾਂ ਅਤੇ ਗੁਰੂ ਘਰਾਂ ਦੇ ਦਰਸ਼ਨ ਕਰਨ ਤੋਂ ਬਾਅਦ ਅਸੀਂ ਖੇਤਾਂ ਦੇ ਵਿੱਚ ਬਣੀਆਂ ਵੱਡੀਆਂ ਵੱਡੀਆਂ ਜਿਹੜੀਆਂ ਇਮਾਰਤਾਂ ਉਹਨਾਂ ਨੂੰ ਦੇਖਣ ਆ ਗਏ। ਉਹਨਾਂ ਨੂੰ ਦੇਖਣ ਤੋਂ ਜਦੋਂ ਸਾਨੂੰ ਪਤਾ ਲੱਗਿਆ ਬਈ ਇਹ ਤਾਂ ਬਹੁਤ ਪੁਰਾਣੀਆਂ ਉਹਨਾਂ ਟਾਈਮਾਂ ਦੀਆਂ ਬਿਲਡਿੰਗਾਂ ਹੈ, ਇਮਾਰਤਾਂ ਹੈ। ਇਹ ਮੁਸਲਮਾਨਾਂ ਦੇ, ਮੁਗਲਾਂ ਦੇ ਧਾਰਮਿਕ ਸਥਾਨ ਸੀ, ਜਿਨ੍ਹਾਂ ਨੂੰ ਮਸੀਤਾਂ ਜਾਂ ਮਕਬਰੇ ਜਾਂ ਕੁਛ ਇੱਦਾਂ ਕਿਹਾ ਜਾਂਦਾ ਹੈ। ਸਾਨੂੰ ਚਲੋ ਨੌਲੇਜ ਨਹੀਂ, ਜਾਣਕਾਰੀ ਨਹੀਂ ਇਹਨਾਂ ਬਾਰੇ, ਅਤੇ ਆਪਾਂ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਇਸ ਕਰਕੇ ਬਈ ਸਿੱਖ ਕੌਮ, ਗੁਰੂ ਦੇ ਸਿੱਖ ਕਦੇ ਵੀ ਇਸ ਚੀਜ਼ ਨੂੰ ਢਾਇਆ ਨਹੀਂ ਹੈਗਾ। ਸਿੱਖਾਂ ਨੇ ਹਮੇਸ਼ਾ ਹਿੰਦੂਆਂ ਦੇ, ਮੁਸਲਮਾਨਾਂ ਦੇ ਧਾਰਮਿਕ ਸਥਾਨ ਬਣਾਏ ਹੈ। ਮੇਰਾ ਕਹਿਣ ਦਾ ਭਾਵ ਜਿਵੇਂ ਮਹਾਰਾਜਾ ਰਣਜੀਤ ਸਿੰਘ ਨੇ ਸਾਰਿਆਂ ਦੇ ਸਥਾਨ ਬਣਾਏ ਹੈ। ਇਹ ਸਰਹੰਦ ਹੁੰਦਾ ਸੀ ਪੁਰਾਣਾ, ਅਤੇ ਸਰਹੰਦ ਦੇ ਵਿੱਚ ਜਦੋਂ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਦੇ ਨਾਲ ਇਹ ਭਾਣਾ ਵਾਪਰਿਆ ਜਿਹੜਾ ਮੁਗਲਾਂ ਨੇ ਕੀਤਾ, ਅਤੇ ਉਹ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਇਸ ਧਰਤੀ 'ਤੇ ਆਏ। ਧਰਤੀ 'ਤੇ ਆਉਣ ਤੋਂ ਬਾਅਦ ਉਹਨਾਂ ਨੇ ਜੋ ਫਿਰ ਇੱਥੇ ਜੰਗਾਂ ਲੜੀਆਂ ਅਤੇ ਉਹਨਾਂ ਦੇ ਵਿੱਚ ਇਹ ਸਥਾਨ ਵੀ ਧਾਰਮਿਕ ਸਥਾਨ ਹੈ, ਜਿਨ੍ਹਾਂ ਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ ਟੱਚ ਤੱਕ ਨਹੀਂ ਕੀਤਾ, ਜਿਨ੍ਹਾਂ ਨੂੰ ਹੱਥ ਤੱਕ ਨਹੀਂ ਲਾਇਆ, ਕਿਉਂਕਿ ਸਿੱਖ ਕੌਮ ਕਦੇ ਕਿਸੇ ਦੇ ਸਥਾਨ ਢਾਉਂਦੀ ਨਹੀਂ ਹੈਗੀ ਅਤੇ ਸਿੱਖ ਕੌਮ ਹਮੇਸ਼ਾ ਧਾਰਮਿਕ ਸਥਾਨ ਬਣਾਉਂਦੀ ਹੈ। ਆਓ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ, ਇਹਦੇ ਉੱਪਰ ਜਾ ਕੇ ਤੁਹਾਨੂੰ ਦਰਸ਼ਨ ਸਾਰੇ ਪਾਸੇ ਕਰਾਵਾਂਗੇ। ਇਹ ਪੁਰਾਣੀਆਂ ਇਮਾਰਤਾਂ ਜਿਹੜੀਆਂ ਹੈਗੀਆਂ ਅਤੇ ਇਹ ਅੱਜ ਵੀ ਨਾਨਕਸ਼ਾਹੀ ਇੱਟਾਂ ਨਾਲ ਉਵੇਂ ਦੀਆਂ ਉਵੇਂ ਬਣੀਆਂ ਹਨ। ਅਤੇ ਸੁਣਨ ਦੇ ਵਿੱਚ ਆਇਆ ਵੀ ਉਹਨਾਂ ਟਾਈਮ ਦੇ ਜਿਸ ਕਾਰੀਗਰ ਨੇ ਇਹਨਾਂ ਨੂੰ ਬਣਾਇਆ ਤਾ। ਹੁਣ ਅੰਦਰ ਵੀ ਚੱਲਦੇ ਹਾਂ। ਵਾਹ, ਕਿਆ ਬਾਤ ਹੈ! ਦੇਖੋ ਕਿੰਨੇ ਸੌ ਸਾਲ ਪੁਰਾਣੀਆਂ ਇਹ ਸਰਹੰਦੀ ਇੱਟਾਂ ਅੱਜ ਵੀ ਖੜ੍ਹੀਆਂ, ਨਾ ਕੋਈ ਸਰੀਆ ਨਾ ਕੋਈ ਕੁਛ, ਲੈਣ ਨਾ ਦੇਣ। ਅੰਦਰ ਲਾਈਟ ਬਾਲੋ ਭਾਊ ਮਾੜੀ ਜਿਹੀ, ਪਤਾ ਲੱਗਾ ਮਾੜਾ ਜਿਹਾ ਦੇਖੀਏ। ਕੱਢੋ ਫੋਨ, ਲਾਈਟ ਬਾਲ ਅੰਦਰ ਅਤੇ ਅੱਗੇ ਹੋ ਜਾ, ਕੋਈ ਗੱਲ ਨਹੀਂ। ਅਤੇ ਇਹ ਦੇਖੋ ਅੱਜ ਵੀ ਇਹ ਸਰਹੰਦੀ ਇੱਟਾਂ ਖੜ੍ਹੀਆਂ। ਇਹ ਇੱਕ ਉਹਨਾਂ ਦੇ ਧਾਰਮਿਕ ਸਥਾਨ ਹੁੰਦੇ ਸੀ। ਅਤੇ ਬਸ ਤੂੰ ਮਾੜੀ ਜਿਹੀ ਲਾਈਟ ਦੱਸੀ ਜਾ, ਮੈਂ ਕਵਰ ਮੈਂ ਕਰੀ ਜਾਣਾ, ਆਪਣੇ ਅੱਗੇ ਨੂੰ ਮਾਰ ਰਿਹਾ ਉੱਪਰ ਨੂੰ ਲਾਈਟ। ਅਤੇ ਹੁਣ ਇੱਥੇ ਦਿਖਦਾ ਕੁਛ ਨਹੀਂ ਹੈਗਾ। ਅਤੇ ਚਲੋ ਆ ਜਾਓ ਵੀ, ਮਾੜੀ ਮਾੜੀ ਲਾਈਟ ਮਾਰੀ ਜਾਓ, ਆਪਾਂ ਤੁਹਾਨੂੰ ਇਹਨਾਂ ਨੂੰ ਦਰਸ਼ਨ ਕਰ ਲਵੇ। ਇੱਥਾ ਤਾਂ ਜਮੇ ਮੁੱਕ ਗਿਆ ਕੰਮ। ਮਾਰੋ ਲਾਈਟ ਉੱਪਰ ਨੂੰ ਮਾੜੀ ਜਿਹੀ ਜੀ ਵੱਜਦੀ ਹੈ। ਆਹ ਦੇਖੋ, ਇਹ ਅੱਜ ਵੀ ਡੱਟ ਲੱਗੇ ਵੇ ਉਵੇਂ ਦੇ ਉਵੇਂ ਖੜ੍ਹੇ ਆ। ਇਹ ਧਾਰਮਿਕ ਸਥਾਨ ਹੁੰਦੇ ਸੀ ਮੁਸਲਮਾਨਾਂ ਦੇ। ਇਹ ਨਾ ਜਿਹੜੇ ਗੁਰੂ ਨਾਲ ਬਣਾਏ ਤੇ ਨਾ ਉਹਨਾਂ ਦੇ ਕਹਿਣ ਦਾ ਮਤਲਬ ਇੱਕ ਚੇਲਾ ਤਾਂ ਇੱਕ ਗੁਰੂ ਤਾ, ਉਹਨਾਂ ਚੇਲੇ ਨਾ ਗੁਰੂ ਤੋਂ ਸੋਹਣਾ ਇੱਥੇ ਇੱਕ ਉਹ ਬਣਾ ਦਿੱਤਾ ਤਾ ਧਾਰਮਿਕ ਸਥਾਨ, ਕਹਿੰਦੇ ਉਹ ਚੇਲੇ ਦੇ ਹੱਥ ਏ ਵੱਢ ਦਿੱਤੇ ਤੇ ਇੱਥੇ ਦੇ ਨਾ ਪੁਰਾਣੇ ਬਜ਼ੁਰਗਾਂ ਨੇ ਦੱਸਿਆ ਸਾਨੂੰ, ਤੇ ਉਹ ਕਹਿੰਦੇ ਵੀ ਬਹੁਤ ਸੋਹਣਾ ਬਣਾਇਆ ਤਾਂ ਡਿਜ਼ਾਈਨ ਹੀ ਬਹੁਤ ਵਧੀਆ, ਡੱਟ ਲੱਗੇ ਵੇ, ਕਿੰਨੇ ਸੌ ਸਾਲ ਪੁਰਾਣੇ ਇਹ ਇਹ ਖੜੇ ਹੈ। ਵਾਹ ਜੀ ਵਾਹ। ਇਹ ਗੁਰੂ, ਇਹ ਗੁਰੂ ਮੈਂ ਉਹਨੂੰ ਕਹਿੰਦਾ, ਉੱਦਾਂ ਨਹੀਂ ਮੰਨਣ ਵਾਲਾ ਗੁਰੂ, ਗੁਰੂ ਮੈਂ ਉਹਨੂੰ ਕਹਿੰਦਾ ਗੁਰੂ ਚੇਲਾ ਜਿਹੜਾ, ਤੇ ਜਿਹੜਾ ਮਿਸਤਰੀ ਲਾ ਲਓ ਇੱਕ ਤਰ੍ਹਾਂ ਦਾ ਹੈ, ਹੈ ਉਹਦਾ ਬਣਿਆ ਵਾ ਹੈ। ਤੇ ਤੁਹਾਨੂੰ ਚੇਲੇ ਨਾਲ ਜਿਹੜਾ ਮਹਿਲ ਬਣਾਇਆ ਤਾ ਜਾਂ ਉਹ ਧਾਰਮਿਕ ਸਥਾਨ ਬਣਾਇਆ ਤਾ, ਉਹ ਵੀ ਦਿਖਾ ਦੇਣਾ। ਤੇ ਦੇਖੋ ਅੰਦਰ ਹਨੇਰਾ ਹੈ, ਤੇ ਉੱਪਰ ਚੱਲਦੇ ਆਂ, ਪੌੜੀਆਂ ਵੀ ਲੱਗੀਆਂ ਵਾ। ਵਾਹ ਬਈ ਵਾਹ। ਇਹਨਾਂ ਦੀ ਜਿਹੜੀ ਸਾਂਭ ਸੰਭਾਲ ਹੈ ਉਹ ਵਾਕਫ ਬੋਰਡ ਕਰਦਾ ਹੈ। ਤੇ ਆਹ ਦੇਖੋ ਨਾਨਕ ਸ਼ਾਹੀ ਇੱਟਾਂ ਦੇ ਨਾਲ ਬਣਿਆ ਇਹ ਧਾਰਮਿਕ ਅਸਥਾਨ ਹੈ ਜਾਂ ਕੁਛ ਵੀ ਹੈ, ਰੱਬ ਜਾਣਾ, ਹੁਣ ਇਹ ਸਾਨੂੰ ਪਤਾ ਨਹੀਂ ਹੈਗਾ। ਇਹ ਤੇ ਇੱਥੇ ਇਤਿਹਾਸ ਵੀ ਲਿਖਿਆ ਗਿਆ ਸੀ, ਪਰ ਨਾ ਸਾਂਭ ਸੰਭਾਲ ਹੋਣ ਕਰਕੇ ਉਹ ਮਿਟਾ ਦਿੱਤਾ ਗਿਆ। ਤੇ ਇਹ ਅੱਜ ਵੀ ਉਵੇਂ ਦਾ ਉਵੇਂ ਇਹ ਸਥਾਨ ਖੜਾ ਹੈ। ਆਜੋ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਤੇ।